ਹਾਂਜੀ, ਆਪਾਂ ਪਾਤੀ ਆ ਘਰੋਂ ਰਵਾਨਗੀ ਕੰਮ ਲਈ, ਛੱਡ ਪਿੰਡ ਦੀਆਂ ਜੂਹਾਂ ਉੱਡ ਚੱਲੀਆਂ ਨੇ ਰੂਹਾਂ। ਆਪਾਂ ਪਹੁੰਚ ਗਏ ਸੀਗੇ ਮੋਗੇ। ਮੋਗੇ ਜਾ ਕੇ ਆਪਾਂ ਖੈਂਚ ਦੀ ਤਿਆਰੀ ਰੋਟੀਆਂ ਖਾਣ ਦੀ, ਕਿਉਂਕਿ ਦੋ ਤਿੰਨ ਘੰਟੇ ਹੋ ਗਏ ਸੀ, ਰਾਈਡ ਕਿਸੇ ਪਾਸੇ ਦੀ ਪਈ ਨਹੀਂ। ਰੋਟੀ ਰਾਟੀ ਖਾ ਕੇ ਆਪਾਂ ਚੱਲ ਪਏ ਹਾਂ ਲੁਧਿਆਣੇ ਵੱਲ ਨੂੰ। ਨਾ ਹੀ ਆਪਾਂ ਸਵਾਰੀ ਮੰਗਦੇ ਆ ਕਿਸੇ ਤੋਂ, ਨਾ ਹੀ ਕੋਈ ਦਿੰਦਾ। ਜਿਹੜੇ ਕੋਈ ਦੋ ਤਿੰਨ ਬੰਦੇ ਹੈਗੇ ਆ ਜਿਨ੍ਹਾਂ ਨੂੰ ਆਪਾਂ ਫੋਨ ਫਾਨ ਕਰਦੇ ਆ, ਪਰ ਆਪਦੀ ਨਹੀਂ ਕਿਸੇ ਤੋਂ ਲਿਬੜੀ ਪੂੰਝੀ ਜਾਂਦੀ, ਮੈਨੂੰ ਕਿਸੇ ਨੇ ਸਵਾਹ ਕੰਮ ਦੇਣਾ। ਗੱਲ ਸਿਰਫ ਉਹਨਾਂ ਦੀ ਕਰਦੇ ਆ ਜਿਹੜੇ ਪੰਦਰਾਂ ਸਾਲਾਂ ਤੋਂ ਜੁੜੇ ਸੀ। ਆਹ ਸੀਜ਼ਨ ਟਪਾ ਦਿਓ ਜੇ ਟਪਾ ਸਕਦੇ ਆ। ਮਿਹਨਤ ਨਹੀਂ ਕਰ ਰਿਹਾ ਮੈਂ, ਸਿਰਫ ਤੁਹਾਡੇ ਅੱਗੇ ਇੱਕ ਗੁਜ਼ਾਰਿਸ਼ ਕਰ ਸਕਦਾ। ਤੇ ਉਸ ਤੋਂ ਬਾਅਦ ਆਪਾਂ ਲੁਧਿਆਣੇ ਜਾ ਰਹੇ ਸੀ ਤੇ ਰਾਹ 'ਚ ਆਪਣੇ ਪੱਲੇ ਤਾਂ ਆਹੀ ਰੈਲੀਆਂ ਤੇ ਧਰਮ ਦੇ ਨਾਂ ਤੇ ਲੱਲੜ ਭੱਬੜ ਆਹੀ ਕੁਝ ਰਹਿ ਗਿਆ। ਲੁਧਿਆਣੇ ਪਹੁੰਚਣ ਤੋਂ ਬਾਅਦ ਮੈਂ ਮਿਲਿਆ ਆਪਣੇ ਬੇਲੀ ਨੂੰ, ਉਸੇ ਨੂੰ, ਪੁਰਾਣੇ ਯਾਰ ਨੂੰ। ਇਹਨੇ ਵੀ ਪਤੰਦਰ ਨੇ ਕੋਈ ਨਾ ਕੋਈ ਗੱਲ ਕੱਢ ਮਾਰਨੀ ਹੈ। ਕਹਿੰਦਾ ਬਚੋ ਇਹਦੇ ਤੋਂ। ਮੈਂ ਕਿਹਾ ਮੈਂ ਕਿਹੜਾ ਭਰਾਵਾ ਕਲਵੀਸ਼ ਹਾਂ। ਉਸ ਤੋਂ ਬਾਅਦ ਲਓ ਜੀ, ਰੱਬ ਨੇ ਕਹਿਰ ਗੁਜ਼ਾਰਿਆ ਹੀ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਬਾਰਿਸ਼ ਪੈ ਰਹੀ ਸੀ, ਰਾਈਡ ਤਾਂ ਪਰ ਨਹੀਂ ਮਿਲੀ। ਮੈਂ ਕਿਹਾ ਉਸ ਤੋਂ ਬਾਅਦ ਹੋ ਗਿਆ ਸੀਗਾ ਖਾਣ ਪੀਣ ਦਾ ਟਾਈਮ, ਕਾਫੀ ਦੋ ਤਿੰਨ ਘੰਟੇ ਬੀਤ ਚੁੱਕੇ ਸੀਗੇ। ਮੈਂ ਕਿਹਾ ਚਲੋ ਪਹਿਲਾਂ ਪੇਟ ਪੂਜਾ ਕਰ ਲਈਏ। ਆਪਾਂ ਖਾਧੀ ਬਿਰਿਆਨੀ। ਬਿਰਿਆਨੀ ਦੇ ਲੱਗੇ ਸੀਗੇ ਚਾਲੀ ਰੁਪਏ। ਬਾਈ ਨੂੰ ਆਪਾਂ ਦੱਸਣਾ ਵੀ ਕੀ ਕੀ ਦਿਨ 'ਚ ਮੈਂ ਖਾਣਾ ਤੇ ਕੀ ਕੀ ਜੇ ਆਮ ਖਾਵਾਂਗੇ ਤਾਂ ਖਰਚਾ ਹੋਊਗਾ। ਉਸ ਤੋਂ ਬਾਅਦ ਬਾਬੇ ਦੀ ਮਿਹਰ ਨਾਲ ਮਿਲ ਗਈ ਸੀਗੀ ਰਾਈਡ। ਦੋ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਆਪਣੇ ਆਂਡਿਆਂ ਦਾ ਟਾਈਮ ਵੀ ਹੋ ਹੀ ਗਿਆ। ਰਸਤੇ 'ਚ ਰੁੱਕ ਕੇ ਮੈਂ ਕਿਹਾ ਪਹਿਲਾਂ ਆਂਡੇ ਛਕ ਲਈਏ, ਪ੍ਰੋਟੀਨ ਫੇਰ ਹੀ ਪੂਰਾ ਹੋਣਾ। ਆਂਡੇ ਇੰਨੇ ਸਵਾਦ ਸੀਗੇ, ਮੂੰਹੋਂ ਨਹੀਂ ਲਹਿੰਦੇ ਸੀਗੇ। ਉਸ ਤੋਂ ਬਾਅਦ ਮੈਂ ਕਿਹਾ ਸਵਾਰੀ ਦੀ ਲੋਕੇਸ਼ਨ ਤੇ ਪਹੁੰਚ ਕੇ ਆਪਾਂ ਕਰਦੇ ਹਾਂ ਇੱਕ ਨਿੱਕੇ ਜਿਹੇ ਬਨਾਨਾ ਸ਼ੇਕ ਦਾ ਕੰਜ਼ਿਊਮਿੰਗ। ਬਨਾਨਾ ਸ਼ੇਕ ਐਡਾ ਘੈਂਟ ਸੀਗਾ, ਸਹੁੰ ਲੱਗਿਆ, ਦੇਖੋ ਲੱਗਦਾ ਨਾ ਜਿਵੇਂ ਐ ਪੂਰਾ ਮਿਲਕ ਸ਼ੇਕ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਸਵਾਰੀ ਨੂੰ ਚੱਕ ਕੇ ਆਪਾਂ ਪਾਤੀ ਹੈ ਰਵਾਨਗੀ ਜੀਰਕਪੁਰ ਵੱਲ। ਤੇ ਰਾਹ 'ਚ ਇੰਨਾ ਮੀਂਹ ਆ ਰਿਹਾ ਸੀ, ਮੈਨੂੰ ਤਾਂ ਕੁਝ ਦਿਖ ਹੀ ਨਹੀਂ ਰਿਹਾ। ਹਾਈ ਬੀਮ ਵਾਲਿਆਂ ਨੂੰ ਬੇਨਤੀ ਆ, ਹਾਈ ਬੀਮ ਨਾ ਰੱਖਿਆ ਕਰੋ। ਲਓ ਜੀ, ਉਸ ਤੋਂ ਬਾਅਦ ਗੱਡੀ ਦੀ ਗੈਸ ਦੀ ਵਾਰੀ ਹੋ ਗਈ ਸੀ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਜੀਰਕਪੁਰ। ਜੀਰਕਪੁਰ ਸਵਾਰੀ ਨੂੰ ਛੱਡਣਾ ਸੀਗਾ। ਉਹ ਦੇਖੋ, ਪੜ੍ਹ ਲਿਆ ਤੁਸੀਂ ਹੋਣਾ ਜੀਰਕਪੁਰ ਸਾਰਿਆਂ ਨੇ। ਆਪਾਂ ਅੰਬ ਸਾਹਿਬ ਗੁਰਦੁਆਰੇ ਜਾਣਾ ਸੀ ਪਰ ਜਾ ਨਹੀਂ ਸਕਦੇ, ਕਿਉਂਕਿ ਆਪਣੇ ਆਂਡੇ ਖਾਧੇ। ਐਵੇਂ ਕਿਸੇ ਨੇ ਮੁੜ ਕੇ ਕਹਿ ਦੇਣਾ ਯਾਰ ਇਹ ਤਾਂ ਬੰਦਾ ਆਂਡੇ ਖਾ ਕੇ ਗੁਰਦੁਆਰੇ ਜਾਂਦਾ। ਪਰ ਆਪਾਂ ਗੁਰਦੁਆਰੇ ਨਹੀਂ, ਠੇਕੇ ਤੇ ਸਿੱਧਾ ਜਾ ਵੜੇ। ਠੇਕੇ ਤੇ ਮੈਂ ਪੈਗ ਲਾਉਣ ਨਹੀਂ ਗਿਆ ਸੀ, ਮੈਂ ਤਾਂ ਆਂਡੇ ਖਾਣ ਗਿਆ ਸੀਗਾ, ਕਿਤੇ ਭੁਲੇਖਾ ਹੀ ਖਾ ਜਾਓ ਆ। ਪਰ ਬਾਈ ਮੇਰੇ ਸਾਹਮਣੇ ਪਊਆ ਖਾਲੀ ਕਰਕੇ ਸੁੱਟਤਾ। ਮੈਂ ਕਿਹਾ ਮੇਰੇ ਜੋਗਾ ਤਾਂ ਪੈਗ ਛੱਡ ਦਿੰਦਾ। ਇਹ ਕਹਿੰਦਾ ਭਰਾਵਾ ਮੈਨੂੰ ਤਾਂ ਆਪ ਮਸਾਂ ਮਿਲਿਆ, ਮੈਂ ਤੈਨੂੰ ਕਿਵੇਂ ਦੇ ਦਾਂ। ਉਸ ਤੋਂ ਬਾਅਦ ਆਪਾਂ ਖੈਂਚ ਦੀ ਤਿਆਰੀ, ਪਰ ਟਿਕਾਣਾ ਇਹ ਹੁੰਦਾ ਵੀ ਆਪਾਂ ਥੋੜ੍ਹਾ ਸੇਫਲੀ ਲੱਭਦੇ ਹੁੰਨੇ ਆ। ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਜਾ ਕੇ ਖੜ੍ਹੇ ਸੀ, ਪਰ ਕਿਉਂਕਿ ਆਪਾਂ ਅੰਦਰ ਜਾ ਨਹੀਂ ਸਕਦੇ। ਉਸ ਤੋਂ ਬਾਅਦ ਜਿਹੜੇ ਟਿਕਾਣੇ ਤੇ ਆਪਾਂ ਜਾ ਕੇ ਬਣਾਇਆ ਬੈੱਡਰੂਮ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਆਪਾਂ ਬਿਸਤਰਾ ਆਪਦਾ ਸੈੱਟ ਕਰਕੇ ਤੇ ਕਰਦੇ ਹਾਂ ਨੀਂਦ ਦੀ ਤਿਆਰੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you so much.